Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਆਪਾਂ ਜਾਣਦੇ ਹਾਂ ਵੀ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਰਾ, ਤੇ ਸਿਆਸੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਕਰਾ। ਕੋਈ ਕਾਂਗਰਸ ਪਾਰਟੀ ਵਿੱਚੋਂ ਲੈ ਕੇ ਆ ਰਿਹਾ ਵਾ, ਕੋਈ ਅਕਾਲੀ ਚੋਂ ਲੈ ਕੇ ਉਧਰ ਨੂੰ ਜਾ ਰਿਹਾ ਵਾ, ਕੋਈ ਹੋਰ ਲੈ ਕੇ ਆ ਰਿਹਾ ਵਾ, ਤੇ ਕਈ ਫਿਰ ਦੁਬਾਰਾ ਘਰ ਵਾਪਸੀ ਕਰ ਲੈਂਦੇ ਨੇ ਉਹ 10 ਕੁ ਰੁਪਏ ਦਾ ਪਰਨਾ ਪਾ ਕੇ। ਤੇ ਮੈਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜ ਦਾ ਨਹੀਂ ਲੱਭਦਾ, Titu Baniya ਹਾਜ਼ਰ ਆ। 24 ਘੰਟੇ ਲੋਕਾਂ ਦੀ ਸੇਵਾ ਵਿੱਚ ਰਹਿੰਦਾ ਵਾ ਤੇ 24 ਘੰਟੇ ਪਾਰਟੀ ਦੀ ਸੇਵਾ ਵੀ ਕਰੂਗਾ। ਤੇ ਤੁਸੀਂ ਵਿਸ਼ਵਾਸ ਰੱਖਿਓ ਵੀ Titu Baniya ਭੱਜਣ ਵਾਲਾ ਹੈ ਨਹੀਂ ਕਿਰਾ। Titu Baniya ਬਾਅਦ 'ਚ ਹੋਰ ਪਾਰਟੀ ਦੇ ਪਰਨੇ ਨਹੀਂ ਪਵਾਵੇਗਾ। ਜੇ ਤੁਸੀਂ ਮੈਨੂੰ ਟਿਕਟ ਦੇ ਕੇ ਮਾਨਤਾਨ ਮੇਰਾ ਸਨਮਾਨ ਵਧਾਓਗੇ, ਸਾਰੀ ਜ਼ਿੰਦਗੀ ਤੁਹਾਡੀ ਪਾਰਟੀ ਵਿੱਚ ਰਹਿ ਕੇ ਮੈਂ ਲੋਕਾਂ ਦੀ ਸੇਵਾ ਕਰਾਂਗਾ। ਲੋਕਾਂ ਦੀ ਸੇਵਾ ਕਰਨਾ ਜ਼ਰੂਰੀ ਆ। ਤੇ ਪਾਰਟੀਆਂ ਦੇ ਕੈਂਡੀਡੇਟ ਮਿਲ ਨਹੀਂ ਰਹੇ। ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ BJP ਦਾ ਰਵਨੀਤ ਬਿੱਟੂ ਭਜਾਉਣਾ ਵਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ। ਸਾਰੇ ਵੱਡੇ ਲੀਡਰਾਂ ਨੂੰ ਪਤਾ ਵਾ ਵੀ ਸਮੀਕਰਨ ਕੀ ਹੋਣਗੇ ਜੇ Titu Baniya ਨੂੰ ਪਾਰਟੀ ਟਿਕਟ ਦਿੰਦੀ ਆ, ਸਮੀਕਰਨ ਕੀ ਹੋਣਗੇ ਉਹਨਾਂ ਨੂੰ ਪਤਾ ਵਾ ਵੀ Titu Baniya ਨੇ 101% ਜਿੱਤ ਜਾਣਾ ਵਾ। ਪਰ ਰੌਲਾ ਕਿੱਥੇ ਪੈਂਦਾ ਵਾ ਕਰਾ, ਜਿਹੜੇ ਅਮੀਰ ਲੀਡਰ ਨੇ ਪਾਰਟੀ ਦੇ ਵਿੱਚ, ਜਿਹੜੇ ਅਮੀਰ ਲੋਕ ਨੇ ਪਾਰਟੀਆਂ ਦੇ ਵਿੱਚ, ਉਹਨਾਂ ਦੇ ਮਿਰਚਾਂ ਲੱਗਣਗੀਆਂ। ਉਹ ਨਹੀਂ ਚਾਹੁੰਦੇ ਵੀ ਕਿਸੇ ਗਰੀਬ ਨੂੰ ਟਿਕਟ ਮਿਲੇ ਕਰਾ। ਆਪ ਉਹਨਾਂ ਨੇ ਢਿੱਡ ਵਧਾ ਲਏ, ਲੋਕਾਂ ਦੇ ਕੰਮ ਕੀਤੇ ਨਹੀਂ, ਲੋਕਾਂ ਦਾ ਇਤਬਾਰ ਖਰਾਬ ਹੋ ਗਿਆ, ਲੋਕਾਂ ਨੇ ਉਹਨਾਂ ਦਾ ਸਾਥ ਦੇਣਾ ਛੱਡਤਾ। ਤੇ ਪਰ ਜਦੋਂ ਗਰੀਬ ਨੂੰ ਟਿਕਟ ਮਿਲਦੀ ਆ ਤਾਂ ਫਿਰ ਮਿਰਚਾਂ ਲੱਗਣੀਆਂ ਤਾਂ ਯਾਨੀ ਸੰਭਵ ਹੀ ਹੈਗੀਆਂ, ਇਹਨਾਂ ਦੇ ਮਿਰਚਾਂ ਲੱਗਣੀਆਂ ਲੱਗਣੀਆਂ ਨੇ। ਤਾਂ ਮੈਂ BJP ਵਾਲਿਆਂ ਨੂੰ ਬੇਨਤੀ ਕਰਦਾ ਵਾਂ ਵੀ ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ। ਆਪ ਬੰਦਾ ਤੁਸੀਂ ਬਦਲ ਦਿਓ ਕਰਾ। ਜੇ ਤੁਸੀਂ ਬਦਲਣਾ ਚਾਹੁੰਦੇ ਹੋ, ਰਵਨੀਤ ਬਿੱਟੂ ਦੀ ਥਾਂ ਤੇ Titu Baniya ਹਾਜ਼ਰ ਆ। ਤੇ ਨਾਲੇ ਦੇਖੀਂ ਕਿਸਾਨ ਕਿੰਨੀ ਮਦਦ ਕਰਦੇ ਮੇਰੀ, ਕਿਉਂਕਿ ਉਹਨਾਂ ਨੂੰ ਪਤਾ ਵਾ Titu Baniya ਖਸਖਸ ਦੀ ਖੇਤੀ ਦੀ ਮੰਗ ਕਰਦਾ ਵਾ ਤੇ ਨਰਿੰਦਰ ਮੋਦੀ ਜੀ ਤੋਂ ਖਸਖਸ ਦੀ ਖੇਤੀ ਕਰਵਾ ਕੇ ਛੱਡਾਂਗਾ ਕਰਾ ਪੰਜਾਬ ਦੇ ਵਿੱਚ। ਯਾਨੀ ਕਹਿਣ ਦਾ ਭਾਵ ਜੇ ਤੁਹਾਨੂੰ ਨਹੀਂ ਲੱਭਦੇ, Titu Baniya ਹਾਜ਼ਰ ਆ, ਘਬਰਾਉਣ ਦੀ ਲੋੜ ਨਹੀਂ ਹੈ ਕਰਾ। ਨਾਲੇ ਜਿਹੜੇ ਤੁਸੀਂ ਕੈਂਡੀਡੇਟ ਖੜ੍ਹੇ ਕਰੋਗੇ, ਅੱਵਲ ਤਾਂ ਤੁਹਾਡੇ ਕੋਲ ਹੈ ਹੀ ਨਹੀਂ ਆ। ਉਹ ਕਦੇ ਉਹਨੂੰ ਲੁਹਾ ਕੇ ਉੱਧਰ ਵਾੜ ਲੈਂਦੇ ਹੋ, ਉਹਦੇ ਕੀਟਾਣੂ ਜਿਹੇ ਮਾਰ ਕੇ ਪ੍ਰੈਸ਼ਰ ਕਰਦੇ ਉੱਧਰ ਵਾੜ ਲੈਂਦੇ ਹੋ, ਫਿਰ ਉਹ ਬੰਦੇ ਭੱਜ ਜਾਂਦੇ ਆ, ਫਿਰ ਇੰਟਰਵਿਊ ਚਲੀ ਜਾਂਦੀਆਂ ਨੇ, ਤੁਹਾਡਾ ਬੰਦਾ ਭੱਜ ਗਿਆ। ਲੇਕਿਨ ਜਿਹੜੀ ਪਾਰਟੀ Titu Baniya